ਸੰਗਰੂਰ ਪੁਲਿਸ ਵੱਲੋਂ ਨਸ਼ਿਆਂ ਅਤੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਦੋ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਉਹਨਾਂ ਦੇ ਕੋਲੋਂ 2 ਕੁਇੰਟਲ 50 ਕਿਲੋਗ੍ਰਾਮ ਭੁੱਕੀ ਬਰਾਮਦ ਕੀਤੀ ਗਈ। ਜਾਣਕਾਰੀ ਦਿੰਦੇ ਹੋਏ ਪੁਲਿਸ ਕਪਤਾਨ ਇਨਵੈਸਟੀਗੇਸ਼ਨ ਦਵਿੰਦਰ ਅਤਰੀ ਦਾ ਕਹਿਣਾ ਹੈ ਕਿ ਇਹਨਾਂ ਤੋਂ ਹੋਰ ਵੀ ਅਹਿਮ ਖੁਲਾਸੇ ਹੋਣਗੇ।
ਜਿੱਦਾਂ ਤੁਹਾਨੂੰ ਪਤਾ ਹੀ ਹੈ, ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਆ, ਉਸ ਦੇ ਤਹਿਤ ਜ਼ਿਲ੍ਹਾ ਪੁਲਿਸ ਸੰਗਰੂਰ ਵੱਲੋਂ ਮਾਨਯੋਗ ਸਰਤਾਜ ਸਿੰਘ ਚਾਹਲ ਜੀ ਐਸਐਸਪੀ ਸੰਗਰੂਰ ਵੱਲੋਂ ਸਖਤ ਹਦਾਇਤਾਂ ਤੇ ਉਹਨਾਂ ਦੀ ਗਾਈਡਲਾਈਨ ਮੁਤਾਬਕ ਇੱਕ ਵਾਰ ਫਿਰ ਜ਼ਿਲ੍ਹਾ ਪੁਲਿਸ ਵੱਲੋਂ ਸੰਗਰੂਰ ਵੱਲੋਂ ਸਾਡੀ ਜੋ ਸੀਆਈਏ ਸਟਾਫ ਦੀ ਟੀਮ ਹੈ, ਜਿਸ ਦੇ ਇੰਸਪੈਕਟਰ ਸੰਦੀਪ ਸਿੰਘ, ਉਹਨਾਂ ਦੀ ਟੀਮ ਨੇ ਕੱਲ੍ਹ ਫੱਗੂਵਾਲਾ ਕੈਂਚੀਆਂ ਨੇੜੇ ਥਾਣਾ ਭਵਾਨੀਗੜ੍ਹ ਦੀ ਹਦੂਦ ਪੈਂਦੀ ਆ, ਉੱਥੇ ਇੱਕ ਗੱਡੀ ਨੂੰ ਰੋਕਿਆ, ਚੈੱਕ ਕੀਤਾ, ਜੋ ਸਵਿਫਟ ਡਿਜ਼ਾਇਰ ਸੀ, ਜਿਸ ਨੂੰ ਦੋ ਵਿਅਕਤੀ ਚਲਾ ਰਹੇ ਸੀ, ਜਿਨ੍ਹਾਂ ਦਾ ਨਾਮ ਪਤਾ ਪੁੱਛਣ ਤੇ ਪਰਮਜੀਤ ਸਿੰਘ ਅਤੇ ਗੁਰਵੀਰ ਸਿੰਘ, ਜੋ ਕਿ ਠੁੱਲੀਵਾਲ ਜ਼ਿਲ੍ਹਾ ਬਰਨਾਲਾ ਦੇ ਰਹਿਣ ਵਾਲੇ ਸੀ। ਜਦੋਂ ਉਹਨਾਂ ਦੀ ਗੱਡੀ ਪੁਲਿਸ ਪਾਰਟੀ ਨੇ ਚੈੱਕ ਕੀਤੀ ਤਾਂ ਉਸ ਵਿੱਚੋਂ ਪੰਜ ਬੋਰੀਆਂ ਜਿਹੜੀਆਂ ਭੁੱਕੀ ਦੀਆਂ ਬਰਾਮਦ ਹੋਈਆਂ, ਜੋ ਉਹਨਾਂ ਦਾ ਵਜ਼ਨ ਕਰਤੇ ਤਕਰੀਬਨ 250 ਕਿਲੋ, 2 ਕੁਇੰਟਲ 50 ਕਿਲੋ ਉਹ ਵਜ਼ਨ ਹੋਇਆ। ਉਹਨਾਂ ਦੋਸ਼ੀਆਂ ਨੂੰ ਕਾਬੂ ਕੀਤਾ, ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ 85 ਥਾਣਾ ਭਵਾਨੀਗੜ੍ਹ 1561/85 ਤਹਿਤ ਦਰਜ ਕੀਤਾ ਗਿਆ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੋਸ਼ੀਆਂ ਨੂੰ ਅਤੇ ਮਾਲ ਮੁਕੱਦਮੇ ਨੂੰ ਅੱਜ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕਰ ਰਹੇ ਹਾਂ। ਮੁਕੱਦਮੇ ਦੀ ਤਫਤੀਸ਼ ਜਾਰੀ ਆ, ਕਿਉਂਕਿ ਕਿੱਥੋਂ ਲੈ ਕੇ ਆਏ ਇਹ, ਕਿੱਥੇ ਇਹਨਾਂ ਨੇ ਵੇਚਣਾ ਸੀ, ਉਹ ਸਾਰੀ ਜਿਹੜੀ ਆ ਪੁਲਿਸ ਰਿਮਾਂਡ ਲੈ ਕੇ ਇਹਦੀ ਪੁੱਛ ਕੀਤੀ ਜਾਊਗੀ।
ਇਹਨਾਂ ਉੱਪਰ ਸਰ ਪਹਿਲਾਂ ਕੋਈ ਮੁਕੱਦਮਾ ਹੈਗਾ?
ਦੇਖੋ ਜੀ, ਅਜੇ ਤੱਕ ਤਾਂ ਫਿਲਹਾਲ ਜਿਹੜੀ ਮੁੱਢਲੀ ਤਫਤੀਸ਼ ਆ ਉਹਦੇ ਤਹਿਤ ਕੋਈ ਆਇਆ ਨਹੀਂ। ਬਾਕੀ ਦਾ ਪ੍ਰੋਪਰ ਅਸੀਂ ਰਿਕਾਰਡ ਲਵਾਂਗੇ, ਉਹ ਤੁਹਾਨੂੰ ਫਿਰ ਅੱਗੇ ਕਨਵੇ ਕਰਾਂਗੇ।
ਸਰ, ਇਹ ਵੀ ਕੋਈ ਨਸ਼ਾ ਨੁਸ਼ਾ ਕਰਦੇ ਨੇ ਇਸ ਤਰ੍ਹਾਂ ਦੇ?
ਉਹ ਅਜੇ ਇਦਾਂ ਸਾਹਮਣੇ ਆਇਆ, ਕਿਉਂਕਿ ਸਮਗਲਰ ਨੇ ਇੰਨੀ ਭਾਰੀ ਮਾਤਰਾ ਵਿੱਚ ਤਕਰੀਬਨ ਇਹ 16-17 ਲੱਖ ਰੁਪਏ ਦੀ ਜਿਹੜੀ ਆ ਭੁੱਕੀ ਦਾ ਬਣਦੀ ਆ ਇਹ, ਤੇ ਕਿੱਥੋਂ ਪੈਸੇ ਲੈ ਕੇ ਆਂਦੇ, ਕਿੱਥੋਂ ਇਹਨਾਂ ਨੇ ਇੰਤਜ਼ਾਮ ਕੀਤਾ, ਉਹਦੀ ਸਾਰੀ ਜਿਹੜੀ ਆ ਤਫਤੀਸ਼ ਕਰ ਰਿਹਾ। DSP D Sardar Daljit Singh Virk special ਇਹ ਕੇਸ ਦੇ ਆਪਣਾ ਇਹ ਕਰ ਰਹੇ ਹਾਂ, ਆਪਣਾ ਤਫਤੀਸ਼ ਕਰ ਰਹੇ ਹਾਂ ਤੇ ਹੋਪ ਵੀ ਅੱਗੇ ਵੀ ਹੋਰ ਇਹਦਾ ਅੱਛਾ ਰਿਜ਼ਲਟ ਆਊਗਾ।
ਸਰ, ਇਹਨਾਂ ਕੋਲ ਕੋਈ ਨਗਦ ਵੀ ਮਿਲਿਆ ਜੀ ਕੁਝ?
ਅਜੇ ਫਿਲਹਾਲ ਕੋਈ ਏਡੀ ਬੜੀ ਕੋਈ ਰਕਮ ਨਹੀਂ ਹੈ, ਕੋਈ ਜ਼ਿਆਦਾ ਇਨਕਮ ਉਹ ਨਹੀਂ ਮਿਲੀ, ਰਾਸ਼ੀ ਨਹੀਂ ਮਿਲੀ, ਪਰ ਅਜੇ ਪੁਲਿਸ ਨੂੰ ਮੈਂ ਲੈ ਕੇ ਇਹਨਾਂ ਦਾ ਅੱਗੇ ਤਫਤੀਸ਼ ਕਰਾਂਗੇ।
ਸਰ, ਜਿਹੜੀ ਕਾਰ ਮਿਲੀ ਹੈ ਜੀ, ਉਹ ਕਾਰ ਕਿੱਥੇ?
ਕਾਰ ਸਵਿਫਟ ਡਿਜ਼ਾਇਰ ਸੀ ਤੇ ਉਹਦੇ ਡਾਕੂਮੈਂਟ ਹੁਣ ਚੈੱਕ ਕਰਾਵਾਂਗੇ, ਕਿਉਂਕਿ ਇਹ ਓਰੀਜਨਲ ਹੈ, ਇਹਦੇ ਸਾਰਾ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਅਸੀਂ ਜ਼ਰੂਰ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।